ਧੀਆਂ ਬੋਝ ਨਹੀਂ, ਸਿਰ ਦਾ ਤਾਜ ਨੇ। ਧੀਆਂ ਬੋਝ ਨਹੀਂ, ਸਿਰ ਦਾ ਤਾਜ ਨੇ। ਜੇ ਕੱਲ੍ਹ ਚਿੜੀਆਂ ਸੀ ਤਾਂ ਅੱਜ ਬਾਜ ਨੇ। ਜੇ ਕੱਲ੍ਹ ਚਿੜੀਆਂ ਸੀ ਤਾਂ ਅੱਜ ਬਾਜ ਨੇ। ਅੰਤ ਕਹਿਣਾ ਚਾਹੁੰਦੀ ਹਾਂ, ਮੈਂ ਇੱਥੋਂ ਜਿੱਤ ਕੇ ਜਾਵਾਂਗੀ। ਜੇ ਨਾ ਵੀ ਜਿੱਤ ਸਕੀ ਤਾਂ ਕੋਈ ਗੱਲ ਨਹੀਂ, ਇੱਥੋਂ ਕੁਛ ਸਿੱਖ ਕੇ ਜਾਵਾਂਗੀ। ਧੰਨਵਾਦ।
ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਆਪਣੀ ਬੱਚੀ ਲਈ। ਇਹ ਛੋਟੀ ਜਿਹੀ ਬੱਚੀ ਨੇ ਸਾਡਾ ਬਹੁਤ ਜ਼ਿਆਦਾ ਨਾਮ ਰੋਸ਼ਨ ਕੀਤਾ ਹੈ। ਇਹ ਛੋਟੀ ਜਿਹੀ ਸੀ ਸਰ, ਤੇ ਇਹਨੂੰ ਨੱਚਣ ਦਾ, ਮਤਲਬ ਡਾਂਸ ਦਾ ਸ਼ੁਰੂ ਤੋਂ ਹੀ ਸ਼ੌਂਕ ਸੀ। ਸਾਨੂੰ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਹੈ ਵੀ ਅਸੀਂ ਦੋ ਧੀਆਂ ਦੇ ਪੇਰੈਂਟਸ ਹਾਂ।
ਕਹਿਣ ਵਾਸਤੇ ਬਹੁਤ ਕੁਛ ਸਰ, ਪਰ ਮੈਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਹੈ ਕਿ ਵੀ ਮੈਂ ਕੁਝ ਕਹਿ ਨਹੀਂ ਸਕਦੀ ਵੀ ਮੈਂ ਇੰਨੀ ਪ੍ਰਾਊਡ ਹਾਂ ਕਿ ਅੱਜ ਮੈਂ ਇਹਦੇ ਨਾਮ ਤੋਂ ਦਾਦੀ ਜਾਣੀ ਜਾਂਦੀ। ਜਿੱਥੇ ਮੈਂ ਜਾਂਦੀ ਤਾਂ ਇਹ ਨਹੀਂ ਕੋਈ ਕਹਿੰਦਾ ਵੀ ਰਾਜ ਦੀ ਪੋਤੀ ਹੈ, ਇਹ ਇਸ਼ਮਨ ਦੀ ਦਾਦੀ ਹੈ। ਉਹਦੇ ਵਾਸਤੇ ਮੈਂ ਇੰਨੀ ਜ਼ਿਆਦਾ ਪ੍ਰਾਊਡ ਹੁੰਦੀ, ਇੰਨੀ ਜ਼ਿਆਦਾ ਕਿ ਮੈਂ ਕੁਛ ਸ਼ਬਦ ਹੀ ਹੈ ਨਹੀਂ। ਇਹੋ ਜਿਹੇ ਬੱਚੇ ਨੇ ਨਾ ਮੈਨੂੰ ਪਰਮਾਤਮਾ ਨੇ ਨਾ ਗੋਲਡ ਗਿਫਟ ਦਿੱਤਾ ਹੈ, ਮੈਨੂੰ ਗਿਫਟ ਦਿੱਤਾ ਪਰਮਾਤਮਾ ਨੇ।
ਛੋਟੀ ਜਿਹੀ ਬੱਚੀ ਹੈ, ਇੰਨੀ ਦੂਰ ਦੂਰ ਤੱਕ ਜਾ ਕੇ ਆਈ ਹੈ। ਸਾਰਾ ਕੁਛ ਇੰਨੀ ਸਹੀ ਦੱਸਾਂ, ਇੰਨੀ ਮਾਂ ਦਾ, ਇੰਨੀ ਮਾਂ ਨੂੰ ਹੀ ਹੈ। ਇਹੀ ਇਹਦੇ ਮਗਰ ਲੱਗੀ ਰਹੀ ਹੈ, ਇਹਦੇ ਪਿੱਛੇ ਗਈ ਹੈ। ਜਿਹੜਾ ਕੁਛ ਕੀਤਾ ਮਾਂ ਨੇ ਪਿੱਛੇ ਲੱਗ ਕੇ, ਪਿੱਛੇ ਨਹੀਂ ਹਟੀ ਗਈ, ਜਿੱਥੇ ਲੈ ਗਈ ਇਹਦੀ ਮਾਂ।
ਹਾਂਜੀ ਮੈਮ, ਕੀ ਨਾਮ ਹੈ ਤੇ ਕੀ ਕਹੋਗੇ?
ਮੇਰਾ ਨਾਮ ਮਨੀਸ਼ਾ ਹੈ ਸਰ।
ਤੇ ਕੀ ਕਹੋਗੇ ਜੀ?
ਸਰ, ਕਹਿਣ ਨੂੰ ਤਾਂ ਬਹੁਤ ਕੁਛ ਹੈ, ਪਰ ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਆਪਣੀ ਬੱਚੀ ਲਈ। ਇਹ ਛੋਟੀ ਜਿਹੀ ਬੱਚੀ ਨੇ ਸਾਡਾ ਬਹੁਤ ਜ਼ਿਆਦਾ ਨਾਮ ਰੋਸ਼ਨ ਕੀਤਾ ਹੈ। 5 ਸਾਲ ਤੋਂ ਲੈ ਕੇ 2 ਸਾਲਾਂ ਦੇ ਵਿੱਚ ਵਿੱਚ ਇਹਨੇ ਸਾਡਾ ਬਹੁਤ ਵੀ ਨਾਮ ਰੋਸ਼ਨ ਕੀਤਾ ਹੈ।
ਤੇ ਬੱਚੀ ਦਾ ਇਸ ਵੱਲ ਰੁਝਾਨ ਕਿਵੇਂ ਹੋਇਆ?
ਰੁਝਾਨ, ਇਹ ਛੋਟੀ ਜਿਹੀ ਸੀ ਸਰ, ਤੇ ਇਹਨੂੰ ਨੱਚਣ ਦਾ, ਮਤਲਬ ਡਾਂਸ ਦਾ ਸ਼ੁਰੂ ਤੋਂ ਹੀ ਸ਼ੌਂਕ ਸੀ। ਜਿਹੜਾ ਇਹਦੇ ਅੰਦਰ ਦਾ ਟੈਲੈਂਟ ਸੀ, ਉਹ ਸਾਨੂੰ ਸਰ ਮਿਲੇ ਹੈ ਤੇ ਸਰ ਬਾਹਰ ਲੈ ਕੇ ਆਏ ਇਹਦਾ ਟੈਲੈਂਟ। ਉਸ ਤੋਂ ਬਾਅਦ ਜਿਵੇਂ ਸਰ ਨੂੰ ਹੀ ਪਤਾ ਹੁੰਦਾ ਸੀ ਜਿੱਥੇ ਵੀ ਲੈ ਕੇ ਜਾਣਾ, ਸਰ ਹੀ ਲੈ ਕੇ ਜਾਂਦੇ ਸੀ। ਤੇ ਉਸ ਜਿਵੇਂ ਮਤਲਬ ਇਹਦਾ ਟੈਲੈਂਟ ਬਾਹਰ ਆਇਆ ਜਿਹੜਾ ਅੰਦਰ ਹੈਗਾ ਸੀ, ਤੇ ਜਿੱਤਦੀ ਰਹੀ ਅੱਜ ਤੱਕ।
ਇੱਕ ਮੈਡਮ, ਜਿਹੜਾ ਧੀਆਂ ਨੂੰ ਅੱਜ ਕੱਲ੍ਹ ਜਿਹੜਾ ਬੜਾ ਕੁਝ ਕਿਹਾ ਜਾਂਦਾ ਹੈ ਤੇ ਅੱਜ ਕੱਲ੍ਹ ਧੀਆਂ ਮੁੰਡਿਆਂ ਨਾਲੋਂ ਜ਼ਿਆਦਾ ਜਿਹੜੇ ਨੰਬਰ ਮਾਰਦੇ।
ਹਾਂਜੀ, ਮੇਰੇ ਆਪ ਦੇ ਦੋ ਬੇਟੀਆਂ, ਇੱਕ ਵੱਡੀ ਹੈ, ਇੱਕ ਇਹ ਛੋਟੀ ਹੈ। ਸਾਨੂੰ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਵੀ ਅਸੀਂ ਦੋ ਧੀਆਂ ਦੇ ਪੇਰੈਂਟਸ ਹਾਂ। ਹਾਂਜੀ।
ਤੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਸੁਨੇਹਾ ਦਿਓਗੇ ਜਿਹੜੀ ਹੈਗੀ ਹੈ, ਜਾਂ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂਜੀ, ਅਸੀਂ ਤਾਂ ਇਹੀ ਮੈਸੇਜ ਦੇਵਾਂਗੇ ਵੀ ਧੀਆਂ ਨੂੰ ਬੋਝ ਨਾ ਸਮਝੋ, ਇਹਨਾਂ ਨੂੰ ਪੁੱਤਰਾਂ ਵਾਂਗੂ ਪਾਲੋ, ਅੱਗੇ ਲੈ ਕੇ ਆਓ। ਜਿਵੇਂ ਸਾਡੀ ਬੱਚੀ ਨੇ ਨਾਮ ਰੋਸ਼ਨ ਕੀਤਾ, ਉਵੇਂ ਤੁਹਾਡੀਆਂ ਬੱਚੀਆਂ ਵੀ ਨਾਮ ਰੋਸ਼ਨ ਕਰਨ। ਭਰੂਣ ਹੱਤਿਆ ਬਿਲਕੁਲ ਨਾ ਕਰੋ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਤੁਹਾਡੀ ਬੇਟੀ ਅੱਜ ਜਿੱਤ ਕੇ ਆਏ ਨੇ, ਕੀ ਕਹੋਗੇ?
ਦੀਪਕ ਕੁਮਾਰੀ। ਹਾਂਜੀ। ਕੀ ਕਹੂੰਗਾ ਮੈਂ ਤਾਂ ਕਹਿਣਾ ਵੀ ਸ਼ਬਦ ਹੀ ਨਹੀਂ ਹੈਗੇ ਮੇਰੇ ਕੋਲੋਂ ਵੀ ਛੋਟੀ ਜਿਹੀ ਬੱਚੀ ਹੈ, ਇੰਨੀ ਦੂਰ ਦੂਰ ਤੱਕ ਜਾ ਕੇ ਆਈ ਹੈ। ਸਾਰਾ ਕੁਛ ਇੰਨੀ ਸਹੀ ਦੱਸਾਂ, ਇੰਨੀ ਮਾਂ ਦਾ, ਇੰਨੀ ਮਾਂ ਨੂੰ ਹੀ ਹੈ। ਇਹੀ ਇਹਦੇ ਮਗਰ ਲੱਗੀ ਰਹੀ ਹੈ, ਇਹਦੇ ਪਿੱਛੇ ਗਈ ਹੈ। ਜਿਹੜਾ ਕੁਛ ਕੀਤਾ ਮਾਂ ਨੇ ਪਿੱਛੇ ਲੱਗ ਕੇ, ਪਿੱਛੇ ਨਹੀਂ ਹਟੀ ਗਈ, ਜਿੱਥੇ ਲੈ ਗਈ ਇਹਦੀ ਮਾਂ ਲੈ ਕੇ ਗਈ ਹੈ।
ਬਹੁਤ ਖੁਸ਼ੀ ਹੁੰਦੀ ਹੈ, ਪ੍ਰਾਊਡ ਬਹੁਤ ਹੈ, ਛੋਟੇ ਬੱਚੇ ਨੇ ਨਾਮ ਰੋਸ਼ਨ ਕੀਤਾ।
ਕੀ ਆਮ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਤਾਂ ਇਹੀ ਦੇਣਾ ਚਾਹੁੰਦਾ, ਬੱਚੇ ਜੋ ਵੀ ਹੈ ਜਿਹੜੀ ਲਾਈਨ ਫੜਦੇ ਆ ਵੀ ਉਹ ਪਕੜ ਲਈ ਤਾਂ ਮਾਂ ਪਿਓ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਹਾਂਜੀ ਮਾਤਾ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਰਾਜ ਰਾਣੀ ਹੈ ਜੀ।
ਤੇ ਕੀ ਲੱਗਦੇ ਹੋ ਤੁਸੀਂ?
ਇਹ ਮੇਰੀ ਪੋਤੀ ਹੈ, ਸਭ ਤੋਂ ਛੋਟੀ ਪੋਤੀ ਹੈ ਮੇਰੀ।
ਜੋ ਅੱਜ ਤੁਹਾਡੀ ਪੋਤੀ ਨੇ ਇੱਕ ਅਵਾਰਡ ਜਿੱਤਿਆ ਹੋਇਆ,
ਕਹਿਣ ਵਾਸਤੇ ਬਹੁਤ ਕੁਛ ਸਰ, ਪਰ ਮੈਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਹੈ ਕਿ ਵੀ ਮੈਂ ਕੁਛ ਕਹਿ ਨਹੀਂ ਸਕਦੀ ਵੀ ਮੈਂ ਇੰਨੀ ਪ੍ਰਾਊਡ ਹਾਂ ਕਿ ਅੱਜ ਮੈਂ ਇਹਦੇ ਨਾਮ ਤੋਂ ਦਾਦੀ ਜਾਣੀ ਜਾਂਦੀ ਹਾਂ। ਜਿੱਥੇ ਮੈਂ ਜਾਂਦੀ ਤਾਂ ਇਹ ਨਹੀਂ ਕੋਈ ਕਹਿੰਦਾ ਵੀ ਰਾਜ ਦੀ ਪੋਤੀ ਹੈ, ਇਹ ਇਸ਼ਮਨ ਦੀ ਦਾਦੀ ਹੈ। ਉਹਦੇ ਵਾਸਤੇ ਮੈਂ ਇੰਨੀ ਜ਼ਿਆਦਾ ਪ੍ਰਾਊਡ ਹੁੰਦੀ, ਇੰਨੀ ਜ਼ਿਆਦਾ ਕਿ ਮੈਂ ਕੁਛ ਸ਼ਬਦ ਹੀ ਹੈ ਨਹੀਂ। ਇਹੋ ਜਿਹੇ ਬੱਚੇ ਨੇ ਨਾ ਮੈਨੂੰ ਪਰਮਾਤਮਾ ਨੇ ਨਾ ਗੋਡ ਗਿਫਟ ਦਿੱਤਾ ਨਾ, ਮੈਨੂੰ ਗਿਫਟ ਦਿੱਤਾ ਪਰਮਾਤਮਾ ਨੇ।
ਜਿਹੜੇ ਧੀਆਂ ਨੂੰ ਸਾਈਡ ਕਰਦੇ ਨੇ ਭਰੂਣ ਹੱਤਿਆ, ਇਸ ਤਰ੍ਹਾਂ ਕੀ ਕਹੋਗੇ?
ਬਿਲਕੁਲ ਨਹੀਂ, ਬਿਲਕੁਲ। ਮੈਂ ਬਿਲਕੁਲ ਹੀ ਐਸਾ ਹੱਕ 'ਚ ਨਹੀਂ। ਕੁੜੀਆਂ ਆਪਦੀ ਕਿਸਮਤ ਆਪ ਲੈ ਕੇ ਆਉਂਦੀਆਂ। ਜੋ ਬੱਚੀ ਨੇ ਕਿਹਾ ਨਾ, ਕੁੜੀਆਂ ਚਿੜੀਆਂ ਨਹੀਂ ਬਾਜ ਹੁੰਦੀਆਂ, ਵਾਕਈ ਹੀ ਬਾਜ ਹੈ।
ਉੱਥੇ ਤੁਸੀਂ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਹੋ।
ਬਹੁਤ ਜ਼ਿਆਦਾ। ਮੈਂ ਜਦੋਂ ਮੂਮੈਂਟ ਦੇਖਦੀ, ਮੈਨੂੰ ਬਹੁਤ ਜ਼ਿਆਦਾ ਮੈਂ ਹੁੰਦੀ ਹਾਂ, ਮੈਨੂੰ ਬੜੀ ਬੜੀ ਬਹੁਤ ਜ਼ਿਆਦਾ ਸਵੀਟ ਬੱਚੀ ਔਰ ਇੰਨਾ ਜ਼ਿਆਦਾ ਇਹਨੂੰ ਸ਼ੁਰੂ ਤੋਂ ਹੀ ਹੈਗਾ ਸੀ ਨਾ, ਔਰ ਟੈਲੈਂਟ ਸਰ ਨੇ ਕੱਢਿਆ ਹੈ ਬਹੁਤ ਜ਼ਿਆਦਾ। ਸ਼ੁਰੂ ਤੋਂ ਇਹਨੂੰ ਹੈਗਾ ਸੀਗਾ ਵੀ ਮੈਂ ਕਰਨਾ, ਪਰ ਬਹੁਤ ਹੀ ਜ਼ਿਆਦਾ ਗਰੇਵ ਬੱਚੀ ਹੈ ਮੇਰੀ, ਬਹੁਤ ਜ਼ਿਆਦਾ। ਪੋਤੇ ਮੇਰੇ ਸਾਰੇ ਵਧੀਆ, ਪਰ ਇਹਨੇ ਤਾਂ ਸਾਨੂੰ ਸਿਰਾ ਹੀ ਲਾਤਾ ਕਿ ਸ਼ਹਿਰ ਵਿੱਚ ਮੈਨੂੰ ਇਸ਼ਮਨ ਦੀ ਦਾਦੀ ਤੋਂ ਤੌਰ ਤੇ ਜਾਣਿਆ ਜਾਂਦਾ ਹੈ, ਰਾਜ ਦੀ ਪੋਤੀ ਤੋਂ ਤੌਰ ਤੇ ਨਹੀਂ ਜਾਣਿਆ ਜਾਂਦਾ ਵੀ ਰਾਜ ਦੇ।
ਆਉਣ ਵਾਲੇ ਸਮੇਂ 'ਚ ਹੋਰ ਵੱਡੇ ਲੈਵਲ ਤੇ ਬੱਚੇ
ਬਹੁਤ, ਮੈਂ ਕਹਿੰਦੀ ਪਰਮਾਤਮਾ ਨੇ ਬੜੇ ਉੱਚੇ ਲੈਵਲ ਤੇ ਲੈ ਕੇ ਜਾਓ। ਔਰ ਜੋ ਧੰਨਵਾਦ ਦੀ ਮਾਤਾ ਦਾ ਹੈ ਵੀ ਜੋ ਵੀ ਦਿਨ ਰਾਤ ਉਹਨੇ ਇੱਕ ਕੀਤਾ ਹੋਇਆ ਬੱਚੀ ਦੇ ਪਿੱਛੇ। ਐਰੀ ਘਰ ਵੀ ਦੇ ਉਹ ਹੈਗੀ ਹੈ, ਬਿਜ਼ਨਸ ਕਰਦੀ ਹੈ, ਆਪਣਾ ਵਰਕਿੰਗ ਵੂਮਨ ਹੈ, ਉਸ ਤੋਂ ਬਾਵਜੂਦ ਵੀ ਬੱਚੇ ਬਹੁਤ ਹੀ ਜ਼ਿਆਦਾ ਕਰਦੀ।
ਕਈ ਵਾਰੀ ਬੱਚਿਆਂ 'ਚ ਬਹੁਤ ਟੈਲੈਂਟ ਹੁੰਦਾ ਹੈ, ਪਰ ਮਾਪਿਓ ਦਾ ਜਿਹੜਾ ਇੰਨਾ ਸਾਥ ਨਹੀਂ ਮਿਲਦਾ, ਉਹਨਾਂ ਕੀ ਕਹੋਗੇ
ਹਾਂ, ਹਰ ਮਾਂ ਬਾਪ ਨੂੰ ਹਰ ਮਾਂ ਬਾਪ ਨੂੰ ਇਹ ਕਹਿਣਾ ਚਾਹਾਂਗੀ ਕਿ ਜੋ ਵੀ ਬੱਚੇ 'ਚ ਟੈਲੈਂਟ ਹੈ, ਉਹਨੂੰ ਕੱਢੋ ਬਾਹਰ, ਉਹਨੂੰ ਦੱਬ ਕੇ ਨਾ ਰੱਖੋ ਵੀ ਨਹੀਂ ਤੂੰ ਇਹ ਨਹੀਂ ਕਰ ਸਕੇਂਗੀ, ਤੂੰ ਉਹ ਨਹੀਂ ਕਰ ਸਕੇਂਗੀ, ਕੁੜੀਆਂ ਕਿੱਥੇ ਜਾਣ, ਇਕੱਲੀਆਂ ਕਿਵੇਂ ਜਾਓ। ਬਿਲਕੁਲ ਵੀ ਨਹੀਂ। ਕੁੜੀਆਂ ਹਵਾਈ ਜਹਾਜ਼ ਤੇ ਚੰਦ ਤੇ ਪਹੁੰਚੀਆਂ ਹੋਈਆਂ ਤੇ ਸ਼ਹਿਰਾਂ ਵਿੱਚ ਜਾਣਾ ਕੋਈ ਵੱਡੀ ਗੱਲ ਨਹੀਂ। ਨੇਪਾਲ ਚ ਇਹਦੀ ਮੰਮੀ ਇਕੱਲੀ ਲੈ ਕੇ ਗਈ ਸੀ ਇਹਨੂੰ ਸਰ ਦੇ ਨਾਲ ਨੇਪਾਲ, ਕਿੰਨੀ ਤੇ ਤਿੰਨ ਕਿੰਨਾ ਸਫ਼ਰ, 10-15 ਦਿਨ ਲਾ ਕੇ ਆਉਣ ਬਾਅਦ ਔਰ ਇੰਟਰਨੈਸ਼ਨਲ ਗੋਲਡ ਮੈਡਲ ਇੱਕ ਮਾਂ ਦੀ ਵਜ੍ਹਾ ਨਾਲ ਬੱਚੇ ਨੇ ਲੈ ਕੇ ਆਉਣਾ। ਮੈਂ ਤਾਂ ਇਸ ਤੋਂ ਬਾਅਦ ਕੁਛ ਸਮਝ, ਔਰ ਬੱਚੇ ਦੇ ਟੈਲੈਂਟ ਸੀ ਤਾਂ ਮਾਂ ਗਈ ਹੈ, ਹਨਾ, ਔਰ ਸਰ ਨੇ ਕੱਢਿਆ ਤੇ ਬਸ ਸਭ ਦੇ ਸਪੋਰਟ ਨਾਲ ਹੈ। ਪਰ ਮੈਨੂੰ ਇਸ ਗੱਲ ਦੀ ਪ੍ਰਾਊਡ ਹੈ ਕਿ ਮੈਂ ਆਪਦੀ ਪੋਤੀ ਦੇ ਸਿਰ ਤੇ ਦਾਦੀ ਜਾਣੀ, ਮੈਂ ਇਸ਼ਮਨ ਦੀ ਦਾਦੀ ਹੈ ਜੀ। ਜਿੱਥੇ ਜਾਊਂਗੀ, ਉਹ ਇਸ਼ਮਨ ਦੀ ਦਾਦੀ ਹੈ, ਕਿੱਧਰ ਵੀ ਦੇਖੂੰਗੀ, ਇਹ ਉਸ ਦੀ ਦਾਦੀ ਹੈ। ਉਹ ਮੈਂ ਕਹਿੰਦੀ ਮੇਰੇ ਪੁੱਤਰਾਂ ਨੇ, ਉਹਨਾਂ ਨੇ ਮੈਨੂੰ ਇੰਨਾ ਸਨਮਾਨਿਤ ਨਹੀਂ ਕੀਤਾ ਜਿਹਨੇ ਇਸ ਬੱਚੀ ਨੇ ਸਨਮਾਨਿਤ ਕੀਤਾ। ਮੇਰੇ ਮੁੰਡੇ ਨੇ, ਮੇਰੇ ਮੁੰਡੇ ਚਾਰ ਹੈ, ਮੇਰੀ ਬੇਟੀ, ਮੇਰੇ ਬੇਟੀਆਂ ਬਹੁਤ ਜ਼ਿਆਦਾ ਪਿਆਰੀਆਂ, ਹੱਦ ਜ਼ਿਆਦਾ ਪਿਆਰ ਲੈਂਦੀਆਂ ਬੇਟੀਆਂ, ਪਰ ਮੇਰੇ ਬੇਟੇ ਤੋਂ ਬਾਅਦ ਪੋਤੀ ਨੇ ਮੈਨੂੰ ਜ਼ਿਆਦਾ ਪ੍ਰਾਊਡ ਕੀਤਾ ਹੈ।
ਹਾਂਜੀ ਸਰ, ਕੀ ਨਾਮ ਹੈ, ਕੀ ਆਪਣੀ ਅਕੈਡਮੀ ਜਿਹੜੀ ਚੱਲ ਰਹੀ ਹੈ ਤੇ ਜਿਹੜਾ ਅੱਜ ਬੱਚੀ ਨੇ ਜਿਹੜਾ ਮਿਸ ਪੰਜਾਬਣ ਦਾ ਖਿਤਾਬ ਜਿਹੜਾ ਜਿੱਤਿਆ, ਕੀ ਕਹੋਗੇ ਇਸ ਬਾਰੇ?
ਹਾਂਜੀ, ਸੋ ਆਪਣੀ ਅਕੈਡਮੀ ਦਾ ਨਾਮ ਡਾਇਮੰਡ ਭੰਗੜਾ ਅਕੈਡਮੀ ਹੈ ਜੀ ਔਰ ਇਹ ਬੱਚੀ ਦਾ ਨਾਮ ਇਸ਼ਮਨ ਆ। ਇਹਨਾਂ ਦੇ ਫਾਦਰ ਨੇ, ਮਦਰ ਨੇ ਔਰ ਗ੍ਰੈਂਡਮਦਰ ਨੇ। ਔਰ ਬਾਈ ਗੋਡ ਗ੍ਰੇਸ ਕੇ ਜੋ ਆਪਣਾ ਬਠਿੰਡੇ ਦੇ ਵਿੱਚ ਰਿਲਾਇੰਸ ਮਾਲ ਦੇ ਵਿੱਚ ਮਿਸ ਲਿਟਲ ਪੰਜਾਬਣ ਭਾਗ 9 ਹੋਇਆ ਸੀ।
ਕਦੋਂ ਹੋਇਆ ਸੀ?
ਇਹ ਸਰ ਲਾਸਟ ਸੰਡੇ ਹੋਇਆ ਜੀ, 18 ਜਨਵਰੀ ਲਾਸਟ ਸੰਡੇ ਹੋਇਆ ਸੀ ਜੀ। ਤੇ ਉਸ ਤੋਂ ਬਾਅਦ ਇੱਥੇ ਕਈ ਬੱਚਿਆਂ ਨੇ ਉੱਥੇ ਪਾਰਟਿਸਿਪੇਟ ਕੀਤਾ ਤੇ ਜਿਨ੍ਹਾਂ ਵਿੱਚੋਂ ਕੀ ਆ ਵੀ 26 ਬੱਚੇ ਸੀਗੇ ਜਿਹੜੇ ਫਾਈਨਲ ਦੇ ਵਿੱਚ ਗਏ ਨੇ ਔਰ ਉਹਨਾਂ 26 ਦੇ ਵਿੱਚੋਂ ਇਹਨੇ ਕ੍ਰਾਸ ਕਰਕੇ ਜੋ ਆ ਕਿ ਮਿਸ ਲਿਟਲ ਪੰਜਾਬਣ ਦਾ ਜੋ ਖਿਤਾਬ ਆ ਉਹ ਲੈ ਕੇ ਆਈ ਹੈ ਇਹ ਬੱਚੀ। ਤੇ ਅਸੀਂ ਬਹੁਤ ਖੁਸ਼ ਹਾਂ, ਇਸ ਮੂਮੈਂਟ ਨੂੰ ਇੰਜੋਏ ਕਰ ਰਹੇ ਹਾਂ, ਫੈਮਿਲੀ ਵੀ, ਮੈਂ ਵੀ। ਔਰ
ਗੱਲ ਕਰੀਏ ਤਾਂ ਇਸ ਬੱਚੀ ਦੀ ਕਿੰਨੀ ਏਜ ਹੈ ਤੇ ਕਿਹੜੀ ਕਲਾਸ ਦੇ ਵਿੱਚ?
ਇਹ ਜੀ 7 ਸਾਲ ਦੀ ਉਮਰ ਹੈ ਜੀ ਇਹਦੀ ਔਰ ਇਹ ਕਨਵੈਂਟ ਸਕੂਲ ਦੇ ਵਿੱਚ ਪੜ੍ਹਦੀ ਆ।
First class.
First ਜਮਾਤ ਆ ਜੀ ਇਹਦੀ।
ਕਿੰਨੇ ਹੁਣ ਤੱਕ ਜਿਹੜੇ ਇਹਨਾਂ ਨੇ?
ਇਹਨਾਂ ਨੇ ਕਾਫੀ ਇਵੈਂਟਸ ਦੇ ਵਿੱਚ ਪਾਰਟਿਸਿਪੇਟ ਕੀਤਾ ਗਾ। ਮੋਗਾ ਇਵੈਂਟਸ ਦੇ ਵਿੱਚੋਂ ਵੀ ਗੋਲਡ ਮੈਡਲਿਸਟ ਰਹੀ ਆ। National Dance Sports Council of India ਦੇ ਵੱਲੋਂ ਜੋ ਕਰਵਾਇਆ ਜਾਂਦਾ, ਨੈਸ਼ਨਲ ਦੇ ਵਿੱਚ ਵੀ ਗੋਲਡ ਮੈਡਲ ਲੈ ਕੇ ਆਈ ਹੈ ਔਰ ਇੰਟਰਨੈਸ਼ਨਲ ਵੀ ਗੋਲਡ ਮੈਡਲਿਸਟ ਹੈ ਜੀ। ਨੇਪਾਲ ਦੇ ਵਿੱਚ ਹੋਇਆ ਸੀ ਜੋ ਇੰਟਰਨੈਸ਼ਨਲ, ਉੱਥੋਂ ਵੀ ਗੋਲਡ ਮੈਡਲਿਸਟ ਹੈ ਜੀ।
ਸ਼ਿਮਲੇ।
ਬਾਕੀ ਬੱਚਿਆਂ ਲਈ ਕੀ ਮੈਸੇਜ?
ਬਾਕੀਆਂ ਦੇ ਸਾਰੇ ਬੱਚਿਆਂ ਦਾ ਇਹ ਮੈਸੇਜ ਹੈ ਕਿ ਜਦੋਂ ਆਪਾਂ ਆਪਣੇ ਪੰਜਾਬੀ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਦੇ ਹਾਂ ਤਾਂ ਮਾਂ-ਬਾਪ ਦਾ ਔਰ ਆਪਣੇ ਕਲਚਰ ਦਾ, ਆਪਣੇ ਸੱਭਿਆਚਾਰ ਦਾ ਤੇ ਆਪਣੇ ਨਾਲ ਜੁੜੇ ਹੋਏ ਹਰ ਇੱਕ ਸਦੱਸਿਆ ਦਾ ਬਹੁਤ ਮਾਣ ਉੱਚਾ ਹੁੰਦਾ ਜੀ। ਤੇ ਇਹ ਆਪਣੇ ਮਲੋਟ ਦੇ ਲਈ ਬਹੁਤ ਵੱਡਾ ਮਾਣ ਆ। ਇੱਕ ਛੋਟੀ ਜਿਹੀ ਬੱਚੀ ਨੇ ਮਤਲਬ ਪਰਫਾਰਮ ਕਰਕੇ ਆਪਣੇ ਏਰੀਏ ਦਾ, ਮਲੋਟ ਸ਼ਹਿਰ ਦਾ ਨਾਮ ਉੱਚਾ ਕੀਤਾ ਤੇ ਬਾਕੀ ਬੱਚੇ ਵੀ ਇਸ ਤੋਂ ਬਹੁਤ ਜ਼ਿਆਦਾ ਇਨਸਪਾਇਰ ਹੋ ਕੇ ਅਕੈਡਮੀ ਦੇ ਵਿੱਚ ਆ ਰਹੇ ਆ ਔਰ ਪੰਜਾਬੀ ਸੱਭਿਆਚਾਰ ਦੀਆਂ ਜੋ ਰਿਵਾਇਤੀ ਨਾਚ ਨੇ ਉਹਨਾਂ ਨੂੰ ਸਿੱਖ ਰਹੇ ਨੇ ਜੀ।
ਜਿਹੜੇ ਬੱਚੇ ਇਸ ਕਲਚਰ ਤੋਂ ਦੂਰ ਜਾ ਰਹੇ ਨੇ, ਉਹਨਾਂ ਲਈ ਕੀ ਕਹੋਗੇ ਤੁਸੀਂ?
ਹਾਂਜੀ, ਜਿਹੜੇ ਬੱਚੇ ਕਲਚਰ ਤੋਂ ਦੂਰ ਜਾ ਰਹੇ ਨੇ, ਜਿਵੇਂ ਕਿ ਵੈਸਟਰਨ ਬਹੁਤ ਅੱਜ ਕੱਲ੍ਹ ਚੱਲ ਰਿਹਾ ਹੈਗਾ, ਟ੍ਰੈਡੀਸ਼ਨ ਬਾਰੇ ਬੱਚਿਆਂ ਨੂੰ ਨਹੀਂ ਪਤਾ ਹੈਗਾ, ਤੇ ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਇੱਕ ਨਾਚ ਆ ਜਿਹੜਾ ਇਹ ਕਈ ਲੋਕਾਂ ਦੀ ਇੱਕ ਮਾਈਂਡ ਸੈਟ ਹੁੰਦਾ ਕਿ ਕੋਈ ਜਿਹੜਾ ਨਾਚ ਆਪਾਂ ਕਰ ਰਹੇ ਹਾਂਗੇ ਇਹ ਪਤਾ ਨਹੀਂ ਕਿਵੇਂ ਹੈਗਾ ਗਾ, ਪਰ ਇਹ ਨਾਚ ਜੋ ਹੈਗਾ ਗਾ ਇੱਕ ਅੰਦਰ ਦਾ ਜਿਹੜੀ ਆਪਣੇ ਅੰਦਰ ਦੀ ਭਾਵਨਾ ਨੂੰ ਆ ਉਹ ਪ੍ਰੈਜ਼ੈਂਟ ਕਰਦਾ ਗਾ, ਆਪਣੇ ਪੰਜਾਬੀ ਸੱਭਿਆਚਾਰ ਨੂੰ ਪ੍ਰੈਜ਼ੈਂਟ ਕਰਦਾ ਗਾ। ਤੁਸੀਂ ਆਪਣੇ ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਓ, ਆਪਣੇ ਜੋ ਵੀ ਆਪਣਾ ਦੇਸ਼ ਦਾ ਆਪਣਾ ਨਾਚ ਹੈਗਾ ਗਾ ਉਹਨਾਂ ਨੂੰ ਅੱਗੇ ਪ੍ਰੈਜ਼ੈਂਟ ਕਰੋ ਜੀ।